Rajwinder Singh 1313 ਅਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀਰ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਆਓ ਬੁਲੇਟਿਨ ਦੇ ਵਿੱਚ ਖਬਰਾਂ ਸ਼ੁਰੂਆਤ ਕਰ ਲੈਂਦੇ ਹਾਂ। ਸੰਤ ਬਾਬਾ ਅਜੈ ਮੁਨੀ ਜੀ ਦਾ ਦੇਹਾਂਤ, ਡੇਰਾ ਮੁਕਤਸਰ ਸਾਹਿਬ ਪਿੰਡ ਮੂੰਮ ਵਿਖੇ ਦਿੱਤੀ ਅੰਤਮ ਵਿਦਾਇਗੀ। ਤਿਆਗੀ ਸੰਤ ਬਾਬਾ ਅਜੈ ਮੁਨੀ ਦਾ ਡੇਰਾ ਮੁਕਤਸਰ ਸਾਹਿਬ ਪਿੰਡ ਮੂੰਮ ਬਰਨਾਲਾ ਵਿਖੇ ਦੇਹਾਂਤ ਹੋ ਗਿਆ। ਮੁੱਖ ਸੇਵਾਦਾਰ ਸੰਤ ਰਮੇਸ਼ਵਰ ਦਾਸ ਨੇ ਦੱਸਿਆ ਕਿ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਸਮੇਂ ਵੱਡੀ ਗਿਣਤੀ 'ਚ ਸੰਤ ਮਹਾਂਪੁਰਸ਼ਾਂ, ਮੋਹਤਬਾਰਾਂ, ਵੱਖ-ਵੱਖ ਸੰਸਥਾਵਾਂ, ਪਿੰਡ ਵਾਸੀਆਂ ਨੇ ਦੁਸ਼ਾਲੇ ਭੇਟ ਕਰਕੇ ਸ਼ਰਧਾਂਜਲੀ ਅਰਪਿਤ ਕੀਤੀ। ਸਾਬਕਾ ਚੇਅਰਮੈਨ ਲਛਮਣ ਸਿੰਘ ਮੂੰਮ, ਸੁਸਾਇਟੀ ਪ੍ਰਧਾਨ ਸੁਖਪਾਲ ਸਿੰਘ ਸੇਖੋਂ ਨੇ ਕਿਹਾ, ਬਾਬਾ ਅਜੈ ਮੁਨੀ ਨੇ ਲੰਮੇ ਸਮੇਂ ਤੋਂ ਸੇਵਾ ਕਰਦਿਆਂ ਸਾਦਗੀ ਭਰਿਆ ਜੀਵਨ ਬਤੀਤ ਕੀਤਾ। ਉਹ ਸਮੂਹ ਸ਼ਰਧਾਲੂਆਂ ਨੂੰ ਨਿੱਘਾ ਮਾਣ ਸਤਿਕਾਰ ਦਿੰਦੇ ਹੋਏ ਹਰ ਇੱਕ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ। ਮੁੱਖ ਸੇਵਾਦਾਰ ਸੰਤ ਰਮੇਸ਼ਵਰ ਦਾਸ ਨੇ ਬਾਬਾ ਅਜੈ ਮੁਨੀ ਦੇ ਸਾਦਗੀ ਭਰੇ ਜੀਵਨ ਸੰਬੰਧੀ ਚਾਨਣਾ ਪਾਇਆ। ਉਹਨਾਂ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਹ ਸੰਤ ਬਾਬਾ ਅਜੈ ਮੁਨੀ ਦਾ ਅੰਗੀਠਾ ਸੰਭਾਲਣ, ਫੁੱਲ ਚੁਗਣ ਦੀ ਰਸਮ 16 ਜੁਲਾਈ ਐਤਵਾਰ ਨੂੰ ਸਵੇਰੇ 9 ਵਜੇ ਡੇਰਾ ਮੁਕਤਸਰ ਸਾਹਿਬ ਪਿੰਡ ਮੂੰਮ ਵਿਖੇ ਹੋਵੇਗੀ। ਸੰਸਕਾਰ ਮੌਕੇ ਮਹੰਤ ਨਿਹਾਲ ਦਾਸ ਅਖਾੜਾ ਟਹਿਲ ਵਾਲਾ ਅੰਮ੍ਰਿਤਸਰ, ਮਹੰਤ ਧਰਮ ਮੁਨੀ ਡੇਰਾ ਅਲਾਲ, ਮਹੰਤ ਅੰਚਲ ਮੁਨੀ ਪਟਿਆਲਾ, ਮਹੰਤ ਨਿੱਕੂ ਦਾਸ ਤਰੰਜੀ ਖੇੜਾ, ਮਹੰਤ ਬੁੱਧ ਦਾਸ ਸਵਾਜਪੁਰਾ, ਸੰਤ ਗੁਰਵਿੰਦਰ ਦਾਸ ਸਵਾਜਪੁਰਾ, ਸੰਤ ਜਗਦੇਵ ਦਾਸ ਜਨਾਲ, ਬਾਬਾ ਗੁਰਮੁਖ ਦਾਸ ਹਰਦਾਸਪੁਰਾ, ਗੁਰਚਰਨ ਸਿੰਘ ਫੌਜੀ, ਜਗਤਾਰ ਸਿੰਘ ਲਾਲੀ ਟਰਾਂਸਪੋਰਟ, ਭਿੰਦਰ ਸਿੰਘ ਸੇਖੋਂ ਸਲੇਮਪੁਰ, ਸੰਤ ਰਾਮ ਗਿਰ ਸੂਲਰ, ਮਹੰਤ ਸਾਮਰਾਜ ਮੁਨੀ, ਪਾਲ ਸਿੰਘ ਦੌਨ ਕਲਾਂ ਪਟਿਆਲਾ, ਗੁਰਮੀਤ ਸਿੰਘ ਗੋਗੀ, ਨੰਬਰਦਾਰ ਸੁਖਵੰਤ ਸਿੰਘ, ਗੁਰਮੀਤ ਸਿੰਘ ਪੰਧੇਰ, ਚੂੜ ਸਿੰਘ ਮੂੰਮ, ਭਾਈ ਗੁਰਦੀਪ ਸਿੰਘ ਜਥੇ, ਮੇਜਰ ਸਿੰਘ ਲੱਖਾ, ਪੰਚ ਰਾਜ ਸਿੰਘ, ਸੂਬੇਦਾਰ ਅਵਤਾਰ ਸਿੰਘ ਲੱਖਾ, ਗੁਰਨਾਮ ਸਿੰਘ ਲੱਖਾ, ਗੁਰਜੀਤ ਸਿੰਘ ਗੁੰਮਟੀ, ਗੁਰਚਰਨ ਦਾਸ, ਭਾਈ ਰਾਜਵਿੰਦਰ ਸਿੰਘ ਕਲਾਲ ਮਾਜਰਾ। ਇਸ ਮੌਕੇ ਤੇ ਪ੍ਰੈਸ ਕਲੱਬ ਮਹਿਲ ਕਲਾਂ ਦੇ ਚੇਅਰਮੈਨ ਅਵਤਾਰ ਸਿੰਘ ਅਣਖੀ ਜੀ ਦੀ ਪੂਰੀ ਟੀਮ ਨੇ ਪਹੁੰਚ ਕੇ ਸੰਸਕਾਰ ਤੇ ਹਾਜ਼ਰੀਆਂ ਭਰੀਆਂ ਅਤੇ ਬਾਬਾ ਰਮੇਸ਼ਵਰ ਨੂੰ ਸਤਿਗੁਰਾਂ ਦਾ ਭਾਣਾ ਮੰਨਣ ਦੀ ਅਪੀਲ ਕੀਤੀ। ਅਤੇ ਇਸ ਸਮੇਂ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਪ੍ਰੈਸ ਕਲੱਬ ਮਹਿਲ ਕਲਾਂ, ਬਲਜਿੰਦਰ ਸਿੰਘ ਢਿੱਲੋਂ ਦੀ ਰਿਪੋਰਟ। Rajwinder Singh 1313 ਚੈਨਲ ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਰਸ਼ਕੋ, ਅੱਜ ਜ਼ਿਲ੍ਹਾ ਬਰਨਾਲਾ ਪਿੰਡ ਮੂੰਮ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਸ੍ਰੀ ਮਾਨ ਸੰਤ ਬਾਬਾ ਜੈ ਮੁਨੀ ਜੀ ਜੋ ਇੱਥੋਂ ਦੀ ਸੇਵਾ ਕਰ ਰਹੇ ਸੀ, ਸੋ ਸਤਿਗੁਰਾਂ ਦੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਅਕਾਲ ਚਲਾਣਾ ਕਰ ਗਏ ਸਨ। ਸੋ ਉਹਨਾਂ ਦੇ ਸਾਰੇ ਹੀ ਪਿੰਡ ਵੱਲੋਂ ਅਤੇ ਪੰਚ ਸਰਪੰਚ ਵੱਲੋਂ ਰਲ ਮਿਲ ਕੇ ਅਤੇ ਬਾਹਰੋਂ ਮਹਾਂਪੁਰਸ਼ ਸੰਤ ਮਹਾਂਪੁਰਸ਼ ਆਏ ਆ, ਉਹਨਾਂ ਵੱਲੋਂ ਰਲ ਮਿਲ ਕੇ ਉਹਨਾਂ ਦੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਗਿਆ। ਸੋ ਮਹਾਂਪੁਰਸ਼ ਜਿਹੜੇ ਆਉਂਦੇ ਆ, ਉਹ ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਆ। ਸੋ ਦੁਨੀਆ ਵੀ ਜੋ ਸੰਗਤਾਂ ਵੱਧ ਚੜ੍ਹ ਕੇ ਇੱਥੇ ਲਾਹਾ ਲੈਂਦੀਆਂ, ਡੇਰੇ ਦੇ ਉੱਤੇ ਹਾਜ਼ਰੀਆਂ ਭਰਦੀਆਂ। ਸੋ ਉੱਥੋਂ ਦੇ ਹੁਣ ਬਾਬਾ ਪਰਮੇਸ਼ਵਰ ਦਾਸ ਜੀ ਉਹ ਸਾਡੇ ਵਿੱਚ ਹਾਜ਼ਰ ਹਨ। ਸੋ ਉਹਨਾਂ ਨੂੰ ਦੋ ਸਵਾਲ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਸਾਡੇ ਵਿੱਚ ਮਹਾਂਪੁਰਸ਼ ਛੋਟੇ ਹਾਜ਼ਰ ਹਨ, ਸੋ ਉਹਨਾਂ ਤੋਂ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਸੋ ਅੱਜ ਬਾਬਾ ਜੀ ਇਸ ਸੰਸਾਰ ਦੇ ਵਿੱਚੋਂ ਚਲੇ ਗਏ, ਸੋ ਪਿੰਡ ਨੂੰ, ਪੂਰੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ। ਸੋ ਉੱਥੇ ਹੀ ਵੱਖੋ ਵੱਖਰੀ ਪਾਰਟੀਆਂ ਤੇ ਆਗੂ ਵੀ ਪਹੁੰਚੇ ਆ, ਤੇ ਤੁਹਾਡਾ ਮਹਾਂਪੁਰਸ਼ਾਂ ਦੇ ਬਾਰੇ ਕੀ ਕਹਿਣਾ ਜੀ?
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਧੰਨ ਧੰਨ ਸੰਤ ਬਾਬਾ ਅਜੈ ਮੁਨੀ ਜੀ ਮਹਾਰਾਜ, ਜੋ ਇੱਕ ਤਿਆਗੀ ਮਹਾਂਪੁਰਸ਼ ਸਨ, ਜੋ ਕਰੀਬ ਅੱਜ ਤੋਂ ਲਗਭਗ 50 ਸਾਲ ਪਹਿਲਾਂ ਸ੍ਰੀ ਮਾਨ 100 ਸੰਤ ਬਾਬਾ ਪ੍ਰਕਾਸ਼ ਮੁਨੀ ਜੀ ਮਹਾਰਾਜ ਜੀ ਸੇਵਾ ਦੇ ਵਿੱਚ ਡੇਰਾ ਮੁਕਤਸਰ ਸਾਹਿਬ ਮੂੰਹ ਵਿੱਚ ਸੇਵਾ ਦੇ ਵਿੱਚ ਆਏ ਸੀ, ਜਿਨ੍ਹਾਂ ਨੇ ਲਗਭਗ 50 ਸਾਲ ਦਾ ਸਮਾਂ ਇਸ ਡੇਰੇ ਦੀ ਸੇਵਾ ਕੀਤੀ, ਜਿਨ੍ਹਾਂ ਨੇ ਸੰਗਤਾਂ ਨੂੰ ਤਾਰਿਆ। ਇੱਕ ਐਸੇ ਮਹਾਂਪੁਰਸ਼ ਜਿਹੜੇ ਬਿਲਕੁਲ ਹੀ ਤਿਆਗੀ ਸਨ, ਜਿਨ੍ਹਾਂ ਨੇ ਆਪਣਾ ਜੀਵਨ ਪੂਰਾ ਪਰਮਾਤਮਾ ਦਾ ਸਿਮਰਨ ਕਰਦੇ, ਲੋਕ ਭਲਾਈ ਦੀ ਸੇਵਾ ਕਰਦੇ ਆਪਣਾ ਜੀਵਨ ਗੁਜ਼ਾਰਿਆ। ਤੇ ਉਹ ਮਹਾਂਪੁਰਸ਼ ਆਪਣਾ ਪੰਚ ਭੌਤਿਕ ਸਰੀਰ ਤਿਆਗ ਕੇ ਪ੍ਰਭੂ ਚਰਨਾਂ ਵਿੱਚ ਜਾ ਵਿਰਾਜੇ। ਅੱਜ ਉਹਨਾਂ ਦਾ ਸੰਸਕਾਰ ਡੇਰਾ ਮੁਕਤਸਰ ਸਾਹਿਬ ਮੂੰਹ ਵਿੱਚ ਕੀਤਾ ਗਿਆ। ਉਸ ਸਮੇਂ ਬਹੁਤ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼, ਸੇਵਾਦਾਰ, ਪੰਚਾਇਤਾਂ, ਬਹੁਤ ਦੂਰੋਂ ਨੇੜਿਓਂ ਸੰਗਤਾਂ ਪਹੁੰਚੀਆਂ ਨੇ। ਉਹਨਾਂ ਦਾ ਪਹੁੰਚਣ ਤੇ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਸੋ ਬਾਬਾ ਜੀ, ਜਿਵੇਂ ਮਹਾਂਪੁਰਸ਼ਾਂ ਦੇ ਕੋਲੇ ਸੰਗਤਾਂ ਪਿੰਡ ਦੀਆਂ ਆਉਂਦੀਆਂ ਸੀਗੀਆਂ ਤੋਂ ਆਸ਼ੀਰਵਾਦ ਲੈ ਕੇ ਜਾਂਦੀਆਂ ਸੀ, ਤੇ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਪਹੁੰਚਿਆ ਹੈਗਾ, ਤੋ ਸੰਗਤਾਂ ਦਾ ਕੀ ਕਹਿਣਾ ਸੀਗਾ ਮਹਾਂਪੁਰਸ਼ਾਂ ਦੇ ਜਾਣ ਤੇ?
ਬਾਬਾ ਅਜੈ ਮੁਨੀ ਜੀ ਇੱਕ ਐਸੇ ਮਹਾਂਪੁਰਸ਼ ਸੀ ਜਿਹੜੇ ਬਿਲਕੁਲ ਹੀ ਤਿਆਗੀ, ਨਾ ਉਹਨਾਂ ਨੂੰ ਪੈਸੇ ਦਾ, ਨਾ ਉਹਨਾਂ ਨੂੰ ਦੁਨਿਆਵੀ ਕਿਸੇ ਚੀਜ਼ ਨਾਲ ਕੋਈ ਮੋਹ ਨਹੀਂ ਸੀਗਾ। ਉਹਨਾਂ ਦਾ ਬਚਨ ਜਿਹੜਾ ਵੀ ਕਹਿ ਦਿੰਦੇ ਸੀ, ਬਚਨ ਹੀ ਪੂਰਨ ਹੁੰਦੇ ਸੀਗੇ। ਉਹ ਮਹਾਂਪੁਰਸ਼ਾਂ ਦਾ ਬਹੁਤ ਸਮਾਜ ਨੂੰ ਵੱਡੀ ਦੇਣ ਹੈ। ਬਾਕੀ ਇੱਥੋਂ ਦੀਆਂ ਸੰਗਤਾਂ ਬੈਠੀਆਂ ਨੇ, ਇਹਨਾਂ ਨੂੰ ਜੋ ਵੀ ਹੈ ਦੱਸਣਗੇ ਤੁਹਾਨੂੰ। ਗੁਰਚਰਨ ਸਿੰਘ ਜੀ ਨਾਲ।
ਹਾਂਜੀ ਹਾਂ, ਬਾਕੀ ਉਹ ਸਿੱਧ ਮਹਾਂਪੁਰਸ਼ ਸੀ, ਉਹਨਾਂ ਬਾਰੇ ਤਾਂ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਤੇ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ।
ਸੋ ਜਿਹੜੇ ਬਾਬਾ ਜੈ ਮੁਨੀ ਜੀ ਸੀ, ਉਹਨਾਂ ਦਾ ਜਿਹੜਾ ਬਚਨ ਸੀ ਉਹ ਅਟੱਲ ਹੁੰਦਾ ਸੀ। ਸੰਗਤਾਂ ਇੱਕ ਆਸਰਾ ਤੱਕ ਕੇ ਆਉਂਦੀਆਂ ਸੀ, ਜਿਹੜਾ ਉਹਨਾਂ ਦਾ ਆਸਰਾ ਤੱਕਿਆ ਹੋਇਆ ਉਹ ਪੂਰਾ ਹੁੰਦਾ ਸੀਗਾ। ਸੋ ਬਾਬਾ ਜੀ ਦੀ ਬੜੀ ਕਿਰਪਾ ਸੀਗੀ ਸੰਗਤ ਦੇ ਉੱਤੇ, ਮੂਮਾ ਦੀ ਸੰਗਤ ਦੇ ਉੱਤੇ। ਸੋ ਇੱਥੇ ਸਾਡੇ ਪਿੰਡ ਦੇ ਨੁਮਾਇੰਦੇ ਵੀ ਆ, ਸਰਪੰਚ ਸਾਹਿਬ ਵੀ ਆ ਸਾਡੇ ਵਿੱਚ, ਗੁਰਚਰਨ ਸਿੰਘ ਜੀ। ਬਾਬਾ ਜੀ ਦੇ ਸਤਿਗੁਰਾਂ ਦੀ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਅਕਾਲ ਚਲਾਣਾ ਕਰ ਗਏ ਹਨ। ਸੋ ਉਹਨਾਂ ਨੂੰ ਤੁਸੀਂ ਕਿਵੇਂ ਸਮਝਦੇ ਆ?
ਦੇਖੋ ਜੀ, ਬਾਬਾ ਜੈ ਮੁਨੀ ਜੀ ਸਾਡੇ ਨਗਰ ਦੇ ਹੀ ਮਤਲਬ ਜੰਮਪਲ ਸੀ ਔਰ ਜਦੋਂ ਬਾਬਾ ਪ੍ਰਕਾਸ਼ ਮੁਨੀ ਜੀ ਆਏ, ਤਕਰੀਬਨ ਉਦੋਂ ਇਹਨਾਂ ਦੀ 18-20 ਸਾਲ ਦੀ ਆਯੂ ਸੀ। ਉਦੋਂ ਤੋਂ ਇਹ ਡੇਰਾ ਨਿਰਵਾਣਸਰ ਵਿਖੇ, ਆਪਣਾ ਮੁਕਤਸਰ ਵਿਖੇ ਆਪਣਾ ਸੇਵਾ ਕਰਨ ਲੱਗ ਗਏ। ਔਰ ਉਸ ਤੋਂ ਬਾਅਦ ਇਹਨਾਂ ਨੇ ਨਿਰਸਵਾਰਥ 30 ਸਾਲ ਡਾਲੀ ਦੀ ਸੇਵਾ ਕਰੀ ਜੀ। ਨਿਰਸਵਾਰਥ 30 ਸਾਲ ਡਾਲੀ ਦੀ ਸੇਵਾ, ਮਤਲਬ ਪਿੰਡ ਚੋਂ ਪ੍ਰਸਾਦਾ ਔਰ ਦੁੱਧ ਲਿਆ ਕੇ ਰੱਖ ਦੇਣਾ ਔਰ ਆਪ ਨੂੰ ਇਹ ਨਹੀਂ ਸੀ ਬਈ ਮੈਂ ਉਹਦੇ ਚੋਂ ਛਕਣਾ ਨਾ, ਸੰਗਤ ਵਾਸਤੇ ਲਿਆ ਕੇ ਰੱਖ ਦੇਣਾ ਤੇ ਸੰਗਤ ਨੇ ਛਕਣਾ। ਨਿਰਸਵਾਰਥ ਸੇਵਾ ਸੀ, ਜਿਹਦਾ ਕੋਈ ਸਵਾਰਥ ਨਹੀਂ ਸੀ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ ਸੀ। ਮਤਲਬ ਉਹ ਇੱਕ ਉਹ ਪੁਰਸ਼ ਸੀਗੇ ਜਿਨ੍ਹਾਂ ਨੂੰ ਅਸੀਂ ਬਿਲਕੁਲ ਤਿਆਗੀ, ਜਿਹਦਾ ਨਾਂ ਦਿੱਤਾ ਵਾ ਸੀ ਤਿਆਗੀ। ਇੱਕ ਤਾਂ ਹੁੰਦਾ ਕਿਸੇ ਨੂੰ ਨਾਂ ਦੇ ਦੇਣਾ, ਇੱਕ ਉਹ ਕੁਦਰਤੀ ਤੌਰ 'ਤੇ ਤਿਆਗੀ ਸੀ, ਜਿਨ੍ਹਾਂ ਨੂੰ ਮਤਲਬ ਤੁਸੀਂ 20 ਰੁਪਏ ਮੱਥਾ ਟੇਕਦਾ, ਦੂਏ ਨੇ ਮੰਗ ਲੈਣਾ, ਉਹਨਾਂ ਨੂੰ ਦੇ ਦਿੱਤਾ। ਇਸ ਕਰਕੇ ਮਤਲਬ ਉਹਨਾਂ ਦੀ ਬਹੁਤ ਵੱਡੀ ਸੇਵਾ ਸੀ ਔਰ ਇੱਥੋਂ ਦੇ ਜੰਮਪਲ ਸੀ ਮੂਮ ਦੇ, ਔਰ ਸਾਡੇ ਨਗਰ ਦੇ ਵਿੱਚ ਹੀ ਉਹਨਾਂ ਨੇ ਵਿਚਰ ਕੇ ਹਰ ਇੱਕ ਬੰਦੇ ਦੇ ਦੁੱਖ ਸੁੱਖ ਦੇ ਵਿੱਚ, ਕਿਸੇ ਦਾ ਕੋਈ ਭੋਗ ਆ, ਕਿਸੇ ਦੀ ਮਰਗ ਆ, ਹਰ ਇੱਕ ਦੇ ਸਹਾਈ ਹੋਣਾ। ਇਹ ਨਹੀਂ ਹੈ ਕਿਸੇ ਦੇ ਪਹੁੰਚਦੇ ਨਹੀਂ ਸੀ, ਟਾਈਮ 'ਚੋਂ ਟਾਈਮ ਕੱਢ ਕੇ ਪਹੁੰਚਦੇ ਸੀ। ਔਰ ਡਾਲੀ ਦੀ ਸੇਵਾ ਸੀ ਜਿਹੜੀ, ਉਹ ਨਿਰਸਵਾਰਥ ਸੀ ਉਹਨਾਂ ਦੀ। ਉਹਨਾਂ ਨੇ ਪੱਕੀ ਆਪਦੀ ਸੇਵਾ ਸੀ, ਸਾਰੇ ਪਿੰਡ 'ਚੋਂ ਡਾਲੀ ਲਿਆ ਕੇ ਔਰ ਸੰਗਤ ਨੂੰ ਛਕਾਉਣੀ। ਜੋ ਕੋਈ ਗਰੀਬ ਆ ਗਿਆ ਇੱਥੇ, ਗੁਰੂ ਕਿਸੇ ਨੇ ਵੀ ਮਤਲਬ ਛਕਣੀ, ਉਹਦੇ ਵਾਸਤੇ ਮਤਲਬ ਅਸੀਂ ਜਿਵੇਂ ਕਹਿ ਸਕਦੇ ਹਾਂ ਵੀ ਇਹੋ ਜਿਹੇ ਬੰਦੇ ਸਾਰੀ ਉਮਰ ਜਿਹੜੇ ਲੋਕਾਂ ਦੇ ਵਾਸਤੇ ਆਪਦਾ ਜੀਵਨ ਦਾਨ ਕਰ ਜਾਣ, ਉਹਨਾਂ ਵਾਸਤੇ ਆਪਣੇ ਕੋਲ ਕੋਈ ਵਿੱਚ ਸ਼ਬਦ ਹੀ ਨਹੀਂ ਬੋਲਣ।
ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਦਾ ਕਹਿਣਾ ਕਿ ਉਹ ਬਾਬਾ ਜੀ ਘੱਟੋ ਘੱਟ 50 ਸਾਲ ਤੋਂ ਜਿਹੜੀ ਸੇਵਾ ਕਰ ਰਹੇ ਸੀ ਇਸ ਡੇਰੇ ਦੀ। ਸੋ ਜਿਹੜੀਆਂ ਸੰਗਤਾਂ ਉਹ ਵੀ ਬੜੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਸੀ। ਸੰਗਤਾਂ ਨੂੰ ਆਸ ਸੀ ਜਿਹੜੀ ਸਾਂਭ ਸੰਭਾਲ ਦੀ ਸੇਵਾ ਹੈਗੀ ਆ ਉਹ ਬਾਬਾ ਰਮੇਸ਼ ਦਾਸ ਜੀ ਕੋਲੇ ਆ, ਸੋ ਉਹੀ ਕਰਨਗੇ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਤੁਹਾਡਾ ਪਿੰਡ ਮੂਮਾ ਹੀ ਆ?
ਨਹੀਂ, ਸਾਡਾ ਤਾਂ ਲੰਗੀਆਂ ਵਾਲਾ ਪਿੰਡ ਬਾਗੇ ਪੁਰਾਣਾ।
ਅੱਛਾ, ਜਦੋਂ ਮਹਾਂਪੁਰਸ਼ਾਂ ਦਾ ਤੁਹਾਨੂੰ ਪਤਾ ਲੱਗਿਆ ਤੇ ਤੁਸੀਂ ਸਵੇਰੇ ਚੱਲ ਕੇ ਕਿੰਨੇ ਸੰਗਤਾਂ ਆਈਆਂ ਤੁਹਾਡੇ ਪਿੰਡੋਂ?
ਅਸੀਂ ਤਿੰਨ ਚਾਰ ਜਾਣੇ ਆਏ ਆ ਵੀਰ ਜੀ।
ਠੀਕ ਆ। ਇਹ ਜਿਹੜੀਆਂ ਸੰਗਤਾਂ ਵੱਖੋ ਵੱਖਰੇ ਪਿੰਡਾਂ ਤੋਂ ਆਈਆਂ ਗੀਆਂ?
ਇਹ ਲਾਮਾ ਪਿੰਡ ਦਾ।
ਤੁਹਾਡਾ ਬਾਬਾ ਜੀ ਨਾਲ ਕਿਵੇਂ ਪਿਆਰ ਜੁੜਿਆ?
ਸਾਡਾ 30-35 ਸਾਲ ਹੋ ਗਏ ਵੀਰ ਜੀ ਪਿਆਰ ਹੋਏ ਨੂੰ ਵੀ। ਬਹੁਤ ਵਧੀਆ ਜਾਣੀ ਗੱਲਾਂ ਬਾਤਾਂ ਕਰਦੇ ਸੀ, ਦੁੱਖ ਸੁੱਖ ਵਧੀਆ ਹੁੰਦਾ ਸੀ। ਆਪ ਨੂੰ ਵੀ ਦੁੱਖ ਸੁੱਖ ਵਧੀਆ ਸੀਗਾ, ਕੋਈ ਖਿਆਈ ਨਹੀਂ ਆਈ ਇਹਨਾਂ ਦੇ ਸਿਰ ਤੇ।
ਤੁਹਾਡੇ ਹੋਰ ਬੱਚੇ ਵੀ ਜੁੜੇ ਹੋਏ ਆ?
ਹਾਂਜੀ, ਆਵੇ ਮਗਰ ਗੁੱਡੀ ਬੈਠੀ ਆ ਇੱਕ, ਹੋਰ ਗੁੱਡੀਆਂ।
ਤੁਹਾਡਾ ਮਾਤਾ ਕਿਹੜਾ ਪਿੰਡ ਆ?
ਅੱਛਾ, ਤੇ ਤੁਹਾਡਾ ਮਹਾਂਪੁਰਸ਼ਾਂ ਦੇ ਨਾਲ ਕੀ ਕਹਿਣਾ? ਪੁਰਸ਼ਾਂ ਦੇ ਬਾਰੇ ਕੀ ਕਹਿਣਾ ਤੁਹਾਡਾ?
ਸਾਡਾ ਵੀ ਬਹੁਤ ਵਧੀਆ ਮਹਾਂਪੁਰਸ਼ਾਂ ਦਾ ਜਾਣੀ ਬਹੁਤ ਵਧੀਆ ਵਿਚਾਰ ਸੀ, ਬਹੁਤ ਵਧੀਆ ਹੈਗੇ ਪਹੁੰਚੇ ਹੋਏ ਸਾਧੂ ਸੀ।
ਜੀ ਜੀ।
ਹਾਂ, ਸਾਡਾ ਬਹੁਤ ਜਿੱਦਣ ਦਾ ਇਹ ਡੇਰਾ ਜਾਣੀ ਹੋਇਆ, ਅਸੀਂ ਸਾਡੀ ਉੱਦਣ ਦੀ ਆਉਣੀ ਜਾਣੀ ਹੈ। ਵੱਡੇ ਸੰਤਾਂ ਦੀ ਬਹੁਤ ਮਹਿਮਾ ਸੀ, ਦੂਜਿਆਂ ਦੀ ਬਹੁਤ, ਇਹਨਾਂ ਦੀ ਬਹੁਤ ਮਹਿਮਾ ਸੀ।
ਅੱਜ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ?
ਅਸੀਂ ਜੀ ਹੁਣ ਅੱਜ ਤੱਕ
ਬਾਬਾ ਜੀ ਦੇ ਜਾਣ ਤੇ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ?
ਸਾਨੂੰ ਜੀ ਹੁਣ ਅੱਜ ਤਾਂ ਅਫਸੋਸ ਹੀ ਹੈ। ਹਾਂ, ਵੀ ਜਾਣੀ ਸਾਡਾ ਬਹੁਤ ਪਿਆਰ ਸੀ ਸੰਤਾਂ ਨਾਲ, ਬਹੁਤ ਸਾਡਾ ਸਤਿਕਾਰ ਕਰਦੇ ਸੀ ਆਇਆਂ ਗਿਆਂ ਦਾ। ਜਦੋਂ ਸਾਡੇ ਗਜੇ ਨੂੰ ਜਾਂਦੇ ਖੜਦੇ ਬਹਿੰਦੇ, ਤੇ ਅੱਜ ਜਾਣੀ ਸਾਨੂੰ ਜ਼ਰੂਰ ਮਹਿਸੂਸ ਹੁੰਦਾ ਗਾ ਵੀ ਸੰਤ ਸਾਨੂੰ, ਚਲੋ ਊਂ ਤਾਂ ਸੁਰਗ 'ਚ ਵਾਸਾ ਹੋਵੇ ਸੰਤਾਂ ਦਾ, ਤੇ ਸੰਤ ਪਹੁੰਚੇ ਹੋਏ ਸੀ ਸਾਡਾ ਬਹੁਤ।
ਸੋ ਬੀਬੀਆਂ ਦਾ ਵੀ ਕਹਿਣਾ ਹੈਗਾ ਵੀ ਅਸੀਂ ਬਹੁਤ ਚਿਰ ਤੋਂ ਘੁੱਟ-ਘੁੱਟ ਜੁੜੇ ਹੋਏ ਹਾਂ ਬਾਬਾ ਜੀ ਦੇ ਨਾਲ। ਸੋ ਉਹਨਾਂ ਦਾ ਜਿੱਥੇ ਵੀ ਮਹਾਂਪੁਰਸ਼ ਹੋਣ, ਉਹਨਾਂ ਦਾ ਸਵਰਗਾਂ ਦੇ ਵਿੱਚ ਵਾਸਾ ਹੋਵੇ। ਸੋ ਹੋਰ ਵੀ ਬੀਬੀਆਂ ਬੈਠੀਆਂ, ਅਸੀਂ ਉਹਨਾਂ ਤੋਂ ਭੈਣ ਸਰਬਜੀਤ ਕੌਰ ਆ ਜਿਹੜੀ ਸੰਸਕਾਰ ਦੇ ਸਮੇਂ ਅਤੇ ਭੈਣਾਂ ਸਾਰੀਆਂ ਇਕੱਠੀਆਂ ਹੋ ਕੇ ਇੱਥੇ ਪਹੁੰਚੀਆਂ ਗਈਆਂ, ਸੰਸਕਾਰ ਦੇ ਸਮੇਂ ਤੇ ਪਹੁੰਚੀਆਂ। ਸੋ ਭੈਣ ਸਰਬਜੀਤ ਕੌਰ ਨੂੰ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ। ਭੈਣ, ਅੱਜ ਬਾਬਾ ਜੀ ਦਾ ਸੰਸਕਾਰ ਹੋਇਆਗਾ, ਸੰਸਕਾਰ ਤੇ ਤੁਸੀਂ ਪਹੁੰਚੇ ਆ, ਸੋ ਤੁਸੀਂ ਦੋ ਸ਼ਬਦ ਬਾਬਾ ਜੀ ਬਾਰੇ।
ਬਾਬਾ ਜੀ ਬਾਰੇ ਤਾਂ ਬਸ ਤੁਸੀਂ ਇੱਕ ਪਹੁੰਚੇ ਵੀ ਮਹਾਂਪੁਰਸ਼ ਸੀ, ਉਹਨਾਂ ਵਰਗੇ ਆਹ ਸਮੇਂ ਦੇ ਵਿੱਚ ਮਿਲਣਾ ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ। ਬਸ ਮੈਂ ਜਿੰਨੀ ਉਹਨਾਂ ਦੀ ਮੈਂ ਤਾਰੀਫ ਕਰ ਹੀ ਨਹੀਂ ਸਕਦੀ, ਕੋਈ ਸ਼ਬਦ ਹੀ ਨਹੀਂ ਇਹੋ ਜਿਹਾ ਵੀ ਮੈਂ ਕਿਹੜੇ ਸ਼ਬਦਾਂ ਨਾਲ ਉਹਨਾਂ ਨੂੰ, ਮਤਲਬ ਬਹੁਤ ਜ਼ਿਆਦਾ ਹੀ ਸਾਰੀ ਸੰਗਤ ਨੂੰ ਹੀ ਪਤਾ, ਮੈਨੂੰ ਤਾਂ ਕੀ, ਬਹੁਤ ਜ਼ਿਆਦਾ ਚੰਗੇ ਸੀਗੇ।
ਉਹ ਲੱਗੋ ਲੱਗੀ ਪਾਰਟੀਆਂ ਦੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਪਹੁੰਚੇ ਆ, ਸੰਸਕਾਰ ਦੇ ਸਮੇਂ ਪਹੁੰਚੇ ਆ। ਸੋ ਇਹ ਸਤਿਕਾਰਯੋਗ ਆ, ਸਤਿਕਾਰ ਕਰਦੇ ਆ ਮਹਾਂਪੁਰਸ਼ਾਂ ਦਾ, ਤੁਸੀਂ ਵੀ ਸਤਿਕਾਰ ਕਰਦੇ ਹੋ। ਸੋ ਹੋਰ ਜਿਹੜੇ ਪਿੰਡ ਦੀਆਂ ਪੰਚ, ਸਰਪੰਚ ਸਾਰੇ ਪਹੁੰਚੇ ਸੀ ਇਸ ਵਕਤ?
ਸਾਰੇ ਇੱਥੇ ਹੀ ਸੀ, ਸਾਰੇ ਪਹੁੰਚੇ, ਸਾਰਾ ਪਿੰਡ ਨਗਰ ਸਾਰਾ ਨਾਲ ਸੀ, ਸਾਰੇ ਆਏ ਸੀਗੇ।
ਬਹੁਤ ਵਧੀਆ ਸੀ ਮਹਾਂਪੁਰਸ਼, ਇਹਨਾਂ ਵਰਗਾ ਬਣਨਾ ਬਹੁਤ ਔਖਾ ਗਾ। ਰੱਬੀ ਰੂਹ ਮਹਾਂਪੁਰਸ਼ ਸੀਗੇ। ਮਹਾਂਪੁਰਸ਼ ਤਾਂ ਹੋਰ ਵੀ ਬਹੁਤ ਆ, ਪਰ ਇਹਨਾਂ ਨੂੰ ਮਾਇਆ ਦਾ ਕਿਸੇ ਚੀਜ਼ ਦਾ ਵੀ ਕਿਸੇ ਚੀਜ਼ ਨਾਲ ਕੋਈ ਪਿਆਰ ਨਹੀਂ ਸੀਗਾ। ਬਸ ਇੰਨਾ ਹੀ ਕੁਛ ਕਹਿਣਾ।
ਧੰਨਵਾਦ ਭੈਣੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤਦ ਤੱਕ ਆਪ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।